ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news ਤੇ ਇਸ ਵਕਤ ਅਸੀਂ ਹਾਈ ਕਮਾਨ ਦੇ ਵੱਲੋਂ ਜਿਹੜੀ ਬੈਠਕ ਹੋਈ ਹੈ, ਅੱਜ ਬੈਠਕ ਦਾ ਦੌਰ ਸੀ ਜਿਹੜਾ, ਅੱਜ ਉਸ ਦਾ ਦੂਜਾ ਦਿਨ ਸੀ ਤੇ ਇਸ ਬੈਠਕ ਦੇ ਵਿੱਚ ਕੀ ਕੁਝ ਗੱਲਾਂ ਹੋਈਆਂ, ਕੀ ਕੁਝ ਵਾਪਰਿਆ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਪੰਜਾਬ congress ਦੇ ਵਿੱਚ ਜਿਹੜਾ ਕਲੇਸ਼ ਚੱਲ ਰਿਹਾ ਸੀ, ਹਾਈ ਕਮਾਨ ਦੇ ਵੱਲੋਂ ਉਹਨਾਂ ਨੂੰ ਬੈਠਕ ਦੇ ਵਿੱਚ ਸੱਦਿਆ ਗਿਆ ਸੀਗਾ, ਮੰਤਰੀਆਂ ਦੇ ਨਾਲ ਅਤੇ ਹੋਰ ਵੀ ਵਿਧਾਇਕਾਂ ਦੇ ਨਾਲ ਇਹ ਬੈਠਕ ਹੋਈ ਹੈ। ਲੇਕਿਨ ਇਸ ਬੈਠਕ ਦੇ ਵਿੱਚ ਕੀ ਕੁਝ ਵਾਪਰਿਆ ਹੈ, ਕੀ ਅਪਡੇਟਸ ਹੋਈ ਹੈ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਜਿਹੜੀ ਦੇਣਗੇ ਮੇਰੇ ਸਹਿਯੋਗੀ ਜਿਹੜੇ ਬੈਠੇ ਨੇ ਨਿਊਜ਼ ਐਡੀਟਰ ਵਰਿੰਦਰ ਜੀ। ਤੇ ਵਰਿੰਦਰ ਜੀ, ਜਿਸ ਤਰ੍ਹਾਂ ਕਿ ਅੱਜ ਜਿਹੜੀ ਬੈਠਕ ਹੋਈ ਹੈ ਦਿੱਲੀ ਦੇ ਵਿੱਚ ਤਿੰਨ ਮੈਂਬਰੀ ਕਮੇਟੀ ਦੀ, ਹਾਈ ਕਮਾਨ ਦੇ ਵੱਲੋਂ ਉਹਨਾਂ ਨੂੰ ਵਿਧਾਇਕਾਂ ਤੇ ਮੰਤਰੀਆਂ ਨੂੰ ਬੁਲਾਇਆ ਗਿਆ ਸੀ, ਤੇ ਕੀ ਕੁਝ ਵਾਪਰਿਆ ਹੈ, ਕੀ ਸਿੱਟਾ ਨਿਕਲਿਆ?
ਜੀ ਆਰਤੀ ਜੀ, ਇਹ ਜਿਹੜੀ ਤਿੰਨ ਦਿਨਾਂ ਦੀ ਜਿਹੜੀ ਲਗਾਤਾਰ ਬੈਠਕ ਹੋ ਰਹੀ ਹੈ, ਅੱਜ ਬੜੀ ਹੀ ਅਹਿਮ ਬੈਠਕ ਮੰਨੀ ਜਾਂਦੀ ਸੀ, ਕਿਉਂਕਿ ਅੱਜ navjot singh sidhu ਉਹ ਇਸ ਤਿੰਨ ਮੈਂਬਰੀ ਕਮੇਟੀ ਦੇ ਸਾਹਮਣੇ ਪੇਸ਼ ਹੋਏ ਨੇ ਔਰ ਦੱਸਿਆ ਜਾ ਰਿਹਾ ਤਕਰੀਬਨ ਡੇਢ ਘੰਟਾ ਇਹਨਾਂ ਨੇ ਬੈਠਕ ਕੀਤੀ ਹੈ ਔਰ ਉੱਥੇ ਜਿਹੜੀ ਤਿੰਨ ਮੈਂਬਰੀ ਕਮੇਟੀ ਹੈ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਜੀ ਬਿਲਕੁਲ ਜੀ ਬਿਲਕੁਲ
ਔਰ ਬੈਠਕ ਤੋਂ ਬਾਅਦ ਜਿਸ ਵੇਲੇ navjot singh sidhu ਬਾਹਰ ਆਏ ਨੇ ਔਰ ਉੱਥੇ ਉਹਨਾਂ ਦਾ ਜੋ ਸਟਾਈਲ ਸੀਗਾ, ਜੋ ਗੱਲਬਾਤ ਕਰਨ ਦਾ ਤੌਰ ਤਰੀਕਾ ਸੀਗਾ, ਜਿਸ ਤਰ੍ਹਾਂ ਦਾ ਨਾ ਖੁੱਲਾ ਜੁੱਸਾ ਤੇ ਖੁੱਲਾ ਸੁਭਾਅ, ਉਹਨਾਂ ਦਾ ਜੋ ਐਟੀਟਿਊਡ ਸੀ ਉਹ ਦੇਖਣ ਵਾਲਾ ਸੀਗਾ।
ਜੀ ਬਿਲਕੁਲ
ਔਰ ਜਿਸ ਤਰੀਕੇ ਦੇ ਨਾਲ ਉਹ ਪਿਛਲੇ ਕੁਝ ਦਿਨਾਂ ਤੋਂ ਮੀਡੀਆ ਤੋਂ ਬਚਦੇ ਆ ਰਹੇ ਸੀ, ਟਵੀਟਾਂ ਦੇ ਰਾਹੀਂ ਆਪਣੇ ਵਿਚਾਰ ਪ੍ਰਗਟ ਕਰਦੇ ਆ ਰਹੇ ਸੀ, ਅੱਜ ਉਹਨਾਂ ਨੇ ਮੀਡੀਆ ਦੇ ਸਾਹਮਣੇ ਖੁੱਲ੍ਹ ਕੇ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਮੈਂ ਹਾਈ ਕਮਾਨ ਦੇ ਬੁਲਾਵੇ ਤੇ ਇੱਥੇ ਆਇਆ ਹਾਂ, ਆਪਣੇ ਜੋ ਵਿਚਾਰ ਨੇ ਉਹ ਇਹਨਾਂ ਦੇ ਸਾਹਮਣੇ ਰੱਖਣ ਆਇਆ ਹਾਂ ਤੇ ਹਾਈ ਕਮਾਨ ਨੂੰ ਪੂਰੀ ਤਰੀਕੇ ਨਾਲ ਮੈਂ ਅਲਰਟ ਕੀਤਾ ਹੈ, ਸਜਗ ਕੀਤਾ ਹੈ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਜਿਹੜੀ ਜ਼ਮੀਨ ਫਾੜ ਕੇ ਬਾਹਰ ਆ ਰਹੀ ਹੈ, ਮੈਂ ਹਾਈ ਕਮਾਨ ਦੇ ਅੱਗੇ ਇਹ ਰੱਖਣ ਆਇਆ ਹਾਂ, ਉਸ ਤਿੰਨ ਮੈਂਬਰੀ ਕਮੇਟੀ ਦੇ ਸਾਹਮਣੇ ਰੱਖਣ ਆਇਆ ਹਾਂ। ਜੋ ਇਹਨਾਂ ਨੇ ਲਫ਼ਜ਼ ਕਹੇ ਆਰਤੀ ਜੀ, ਉਹ ਸੁਣਨ ਵਾਲੇ ਸੀ ਕਿ ਜੋ ਇਸ ਲਫ਼ਜ਼ਾਂ ਦੇ ਵਿੱਚ, ਇਹਨਾਂ ਦੇ ਲਫ਼ਜ਼ਾਂ ਦੇ ਵਿੱਚ ਇੱਕ ਮੈਂ ਸਮਝਣਾ ਕਿ ਗੱਲਬਾਤ ਦਾ ਤੌਰ ਤਰੀਕਾ ਸੀਗਾ ਔਰ ਜੋ ਆਪਣਾ ਗੁਬਾਰ ਕੱਢਣਾ ਚਾਹੁੰਦੇ ਸੀਗੇ ਕਿ ਕਿਸ ਤਰੀਕੇ ਦੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ, ਉਹ ਮੈਂ ਸਮਝਣਾ ਕਿ ਇੱਕ ਤਰੀਕੇ ਦਾ ਗੁਬਾਰ ਉਹਨਾਂ ਨੇ ਆਪਣਾ ਕੱਢਿਆ ਹੈ ਇਹ ਤਿੰਨ ਮੈਂਬਰੀ ਕਮੇਟੀ ਦੇ ਅੱਗੇ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਵਰਿੰਦਰ ਜੀ, ਇਸੇ ਤਰ੍ਹਾਂ ਹੀ ਕੁਝ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਆਪਣੇ ਸਟੈਂਡ ਤੇ ਖੜਾ ਸੀ, ਹੈਗਾ ਆ ਤੇ ਰਹਾਂਗਾ, ਬੜੇ ਜ਼ੋਰੋ ਸ਼ੋਰੇ ਦੇ ਨਾਲ ਇਹ ਗੱਲ ਕਹੀ ਹੈ ਤੇ ਇਹ ਵੀ ਕਿਹਾ ਹੈ ਕਿ ਮੁੱਦਾ ਭਾਵੇਂ ਕੋਈ ਵੀ ਹੋਵੇ, ਮੈਂ ਹਮੇਸ਼ਾ ਆਪਣੇ ਗੱਲਾਂ ਨੂੰ ਲੈ ਕੇ ਆਪਣੀ ਜ਼ੁਬਾਨ ਤੇ ਖੜਿਆ ਰਿਹਾ, ਆਪਣੇ ਸਟੈਂਡ ਤੇ ਖੜਿਆ ਰਿਹਾ। ਇਹ ਗੱਲ ਹੈ ਕਿ ਨਾਲੇ ਇਹ ਵੀ ਜਾਪਦਾ ਹੈ ਵਰਿੰਦਰ ਜੀ, ਐਦਾਂ ਨਹੀਂ ਲੱਗਦਾ ਕਿ ਜਿਹੜੀ ਜ਼ੋਰੋ ਸ਼ੋਰੇ ਨਾਲ ਗੱਲ ਕਹੀ ਹੈ ਕਿ ਉਹ ਤਲਖੀ ਦੇ ਵਿੱਚ ਆ ਕੇ ਕਹਿ ਰਹੇ ਨੇ?
ਦੇਖੋ, ਗੱਲ ਹੈ ਕਿ ਗੱਲ ਤਲਖੀ ਵਾਲੀ ਨਹੀਂ ਹੈਗੀ ਆਰਤੀ ਜੀ।
ਜੀ।
ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਸ ਤਰੀਕੇ ਦਾ ਸਟਾਈਲ ਹੈ, ਜਿਸ ਤਰੀਕੇ ਦਾ ਤੌਰ ਤਰੀਕਾ navjot singh sidhu ਦਾ, ਸਿੱਧੂ ਹੁਰੀ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ, ਇਸੇ ਸਟਾਈਲ ਦੇ ਨਾਲ ਹੀ ਗੱਲ ਕਰਦੇ ਨੇ।
ਜੀ ਜੀ ਜੀ
ਔਰ ਜਿਸ ਤਰ੍ਹਾਂ ਅਸੀਂ ਉਹਨਾਂ ਦੇ ਪ੍ਰੋਗਰਾਮ ਵੀ ਦੇਖਦੇ ਹਾਂ ਟੈਲੀਵਿਜ਼ਨ ਤੇ, ਕਈ ਉਹਨਾਂ ਦੇ ਪ੍ਰੋਗਰਾਮ ਆਏ ਨੇ, ਉਹ ਹਾਸੇ ਵਾਲੇ ਪ੍ਰੋਗਰਾਮ ਵੀ ਆਏ ਨੇ ਔਰ ਕਈ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਆਏ ਨੇ, ਉਹਦੇ ਵਿੱਚ ਵੀ ਉਹਨਾਂ ਦਾ ਜਿਹੜਾ ਸਟਾਈਲ ਸੀ ਉਹ ਇਦਾਂ ਦਾ ਹੀ ਸੀ।
ਬਿਲਕੁਲ। ਜੀ। ਬਿਲਕੁਲ। ਜੀ। ਜੀ ਬਿਲਕੁਲ।
ਅੱਛਾ, ਖਾਸ ਗੱਲ ਇਹ ਹੈ ਆਰਤੀ ਜੀ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਕਿ navjot singh sidhu ਹੁਰਾਂ ਨੇ ਇਹ ਗੱਲ ਕਹੀ ਹੈ ਕਿ ਮੇਰਾ ਜੋ ਪਹਿਲਾ ਸਟੈਂਡ ਸੀ, ਹੈ ਤੇ ਰਹੇਗਾ।
ਜੀ ਜੀ ਰਹੇਗਾ, ਬਿਲਕੁਲ।
ਗੱਲ ਇਹ ਹੈ ਕਿ ਇੱਥੋਂ ਇਹ ਜ਼ਾਹਰ ਹੁੰਦਾ ਹੈ ਕਿ ਉਹ ਆਪਣਾ ਸਟੈਂਡ ਬਦਲਣ ਵਾਲੇ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰੀਸ਼ ਰਾਵਤ ਜਿਹੜੇ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਨੇ, ਔਰ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਭਾਈ ਜਿੰਨੇ ਵੀ ਵਿਧਾਇਕ ਨੇ, ਜਿੰਨੇ ਵੀ ਮੰਤਰੀ ਨੇ, ਉਹ ਆਪਣੇ ਜਿਹੜਾ ਕਲੇਸ਼ ਚੱਲ ਰਿਹਾ ਪੰਜਾਬ congress ਦੇ ਅੰਦਰ, ਉਹ ਮੀਡੀਆ ਦੇ ਸਾਹਮਣੇ ਗੱਲ ਨਾ ਕਰਨ।
ਨਹੀਂ ਨਹੀਂ, ਬਿਲਕੁਲ। ਜੀ ਬਿਲਕੁਲ। ਜੀ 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 ਬਿਲਕੁਲ। ਬਿਲਕੁਲ।
ਪਰ ਜਿਸ ਤਰੀਕੇ ਦੇ ਨਾਲ navjot singh sidhu ਹੁਰਾਂ ਨੇ ਗੱਲਬਾਤ ਕੀਤੀ ਹੈ, ਜਿਸ ਲਹਿਜ਼ੇ 'ਚ ਕੀਤੀ ਹੈ, ਜਿਹੜੇ ਲਫ਼ਜ਼ ਉਹਨਾਂ ਨੇ ਗੱਲ ਕੀਤੀ, ਜਿਹਨਾਂ ਲਫ਼ਜ਼ਾਂ ਦੇ ਰਾਹੀਂ ਆਪਣੇ ਲਫ਼ਜ਼ ਮੂੰਹੋਂ ਕੱਢੇ ਨੇ, ਤੇ ਇੰਜ ਜਾਪਦਾ ਤੇ ਉਹਨਾਂ ਦਾ ਜਿਹੜਾ ਹੈਗਾ ਇਹ ਜੋ ਮਰਜ਼ੀ ਹਰੀਸ਼ ਰਾਵਤ ਕਹਿ ਲੈਣ ਜਾਂ ਜੋ ਮਰਜ਼ੀ ਜਿਹੜੇ ਹੈਗੇ ਨੇ ਆਪਣੇ ਸੁਨੀਲ ਜਾਖੜ ਕਹਿ ਲੈਣ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ ਹੀ ਗੱਲ ਕੀਤੀ।
ਜੀ ਜੀ ਬਿਲਕੁਲ। ਜੀ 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 ਬਿਲਕੁਲ। ਜੀ
ਆਪਣੇ ਵਿਚਾਰ ਜਿਹੜੇ ਖੁੱਲੇ ਤਰੀਕੇ ਦੇ ਨਾਲ ਉਹ ਤਿੰਨ ਮੈਂਬਰੀ ਕਮੇਟੀ ਨੂੰ ਰੱਖੇ ਨੇ, ਉਹਨਾਂ ਦੇ ਅੱਗੇ ਰੱਖੇ ਨੇ। ਔਰ ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਜਿਹੜੇ ਲੋਕਾਂ ਦੀ ਜਮਹੂਰੀ ਤਾਕਤ ਹੈ, ਠੀਕ ਹੈ ਜੀ, ਡੈਮੋਕ੍ਰੈਟਿਕ ਪਾਵਰ ਜਿਹੜੀ ਹੈ ਉਹ ਹਕੂਮਤ ਨੂੰ ਜਾਂਦੀ ਹੈ।
ਜੀ ਜੀ ਬਿਲਕੁਲ। ਜੀ
ਹੁਣ ਜਾਂਦੀ ਇਸ ਤਰ੍ਹਾਂ ਹੈ ਕਿ ਜਿਸ ਤਰੀਕੇ ਦੇ ਨਾਲ ਮਾਲੀ ਤਾਕਤ ਹੈ, ਸਾਡੀ ਫਾਈਨੈਂਸ਼ੀਅਲ ਪਾਵਰ ਹੈ, ਅਸੀਂ ਸਾਡੇ ਟੈਕਸਸ ਜਿਹੜੇ ਨੇ ਉਹ ਹਕੂਮਤ ਨੂੰ ਜਾਂਦੇ ਨੇ।
ਜੀ ਬਿਲਕੁਲ।
ਕਿ ਅੱਜ ਜਿਹੜੀ ਪੰਜਾਬ ਦੀ ਹਕੂਮਤ ਹੈ, ਮੁੱਖ ਮੰਤਰੀ ਸਾਹਿਬ ਚੋਣਾਂ ਵੇਲੇ ਜੋ ਵਾਅਦੇ ਕਰਦੇ ਨੇ, ਚੋਣਾਂ ਵੇਲੇ ਕਹਿੰਦੇ ਨੇ ਕਿ ਭਾਈ ਮੋਬਾਈਲ ਫੋਨ ਪਾੜਿਆਂ ਨੂੰ ਦਵਾਂਗੇ, ਕਿ ਭਾਈ ਅਸੀਂ ਨੌਕਰੀਆਂ ਦਵਾਂਗੇ, ਉਹ ਵਾਅਦੇ ਜਿਹੜੇ ਕੀਤੇ ਜਾਂਦੇ ਨੇ, ਉਹ ਜੋ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹ ਕਿਹਨਾਂ ਦਾ ਪੈਸਾ ਆਰਤੀ ਜੀ?
ਜੀ ਜੀ ਬਿਲਕੁਲ। ਜੀ
ਪੈਸਾ ਤੇ ਆਮ ਪਬਲਿਕ ਦਾ ਨਾ।
ਜੀ ਬਿਲਕੁਲ। ਆਮ ਪਬਲਿਕ ਦਾ, ਬਿਲਕੁਲ ਜੀ।
ਕੈਪਟਨ ਸਾਹਿਬ ਨੇ ਜਾਂ ਪਹਿਲਾਂ ਵੀ ਜਿਹੜੇ ਮੁੱਖ ਮੰਤਰੀ ਹੋਏ ਨੇ, ਕੀ ਉਹਨਾਂ ਨੇ ਪੈਸਾ ਆਪਣੀ ਜੇਬ ਚੋਂ ਖਰਚਿਆ?
ਬਿਲਕੁਲ, ਬਹੁਤ ਸਹੀ ਕਹਿ ਰਹੇ ਹੋ ਤੁਸੀਂ।
ਜਿਹੜੇ ਵਾਅਦੇ ਕਰਦੇ ਨੇ ਇਹ ਉਹਨਾਂ ਨੇ ਪੈਸਾ ਹੈ ਪਬਲਿਕ ਦਾ ਪੈਸਾ।
ਜੀ। ਪਬਲਿਕ ਦਾ ਪੈਸਾ, ਬਿਲਕੁਲ।
ਅਗਰ ਅੱਜ ਇਹ ਵਾਅਦੇ ਕਰਦੇ ਨੇ ਵੱਡੇ ਵੱਡੇ, ਇਹ ਤੁਹਾਨੂੰ ਪਬਲਿਕ ਨੂੰ ਇਹ ਦਿਆਂਗੇ, ਉਹ ਪਬਲਿਕ ਦਾ ਪੈਸਾ ਹੀ ਹੈ, ਇਸਤੇਮਾਲ ਜਿੱਦਾਂ ਮਰਜ਼ੀ ਕਰ ਲੈਣ, ਉਹ ਭੁਗਤਣਾ ਤੇ ਪਬਲਿਕ ਨੇ ਹੈ, ਵਰਤੋਂ ਤੇ ਪਬਲਿਕ ਦੇ ਪੈਸੇ ਦੀ ਹੋ ਰਹੀ ਹੈ।
ਜੀ। ਜੀ। ਬਿਲਕੁਲ ਜੀ, ਬਿਲਕੁਲ। ਜੀ।
ਅੱਜ ਗੱਡੀਆਂ ਦੇ ਵਿੱਚ ਤੇਲ ਪਾਉਂਦੇ ਨੇ, ਅੱਜ ਤਨਖਾਹਾਂ ਮਿਲਦੀਆਂ ਨੇ ਮੰਤਰੀਆਂ ਨੂੰ, ਉਹ ਕਿੱਥੋਂ ਮਿਲਦੀਆਂ ਨੇ?
ਜੀ। ਬਿਲਕੁਲ ਜੀ।
ਉਹ ਕੋਈ ਆਪਣੇ ਜਿਹੜੇ ਇਹਨਾਂ ਨੇ ਪੈਸੇ ਜੋੜੇ ਹੋਏ ਨੇ ਜਾਂ ਪੈਸੇ ਰਿਆਸਤ ਰਹੀ ਹੈ ਇਹਨਾਂ ਦੀ, ਜਾਂ ਜਿੰਨੇ ਮੰਤਰੀ ਨੇ, ਜੇ ਵਪਾਰ ਨੇ, ਏਡੇ ਵੱਡੇ ਬਿਜ਼ਨਸ ਨੇ, ਕਿ ਉਹ ਆਪਣੇ ਬਿਜ਼ਨਸ ਤੋਂ, ਆਪਣੇ ਵਪਾਰ ਚੋਂ ਪੈਸਾ ਕੱਢ ਕੇ ਪਬਲਿਕ ਦੀ ਭਲਾਈ ਤੇ ਲਾ ਰਹੇ ਨੇ?
ਜੀ ਜੀ ਬਿਲਕੁਲ ਜੀ ਬਿਲਕੁਲ।
ਉਹ ਪਬਲਿਕ ਦਾ ਪੈਸਾ ਹੀ ਹੈ ਜਿਹੜਾ ਕਿ ਪਬਲਿਕ ਦੇ ਲਈ ਇਹ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਮੋਬਾਈਲ ਫੋਨਾਂ ਦੇ।
ਜੀ।
ਦੇਖੋ, ਗੱਲ ਇਹ ਹੈ, ਮੈਂ ਇਸ ਨੂੰ ਰਿਸ਼ਵਤ ਕਹਾਂਗਾ ਆਰਤੀ ਜੀ।
ਜੀ।
ਇੱਕ ਤਰੀਕੇ ਦੇ ਨਾਲ ਆਪਾਂ ਕਹਿੰਦੇ ਰਿਸ਼ਵਤਖੋਰੀ ਸਾਡੇ ਜਿਹੜੇ ਭਾਰਤ ਦੇ ਲੋਕ ਨੇ, ਸਾਡੇ ਕਈ ਜਿਹੜੀਆਂ ਰਿਪੋਰਟਾਂ ਵੀ ਆਉਂਦੀਆਂ, ਟਰਾਂਸਪੇਰੈਂਸੀ ਇੰਡੀਆ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਵੀ ਸਾਡੀ ਜਿਹੜੀ ਫਹਿਰਿਸਤ ਦੇ ਵਿੱਚ ਜਿਹੜੀ ਆਈ ਹੈ, ਉਹਦੇ 'ਚ ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਲਿਸਟ ਹੈ ਉਹਦੇ ਵਿੱਚ ਸਾਡੀ ਬੜੀ ਮਾੜੀ ਪੋਜੀਸ਼ਨ ਆਉਂਦੀ ਹੈ।
ਜੀ ਜੀ ਬਿਲਕੁਲ।
ਇੱਕ ਵਾਰੀ ਤੇ ਜੋ ਪਿਛਲੇ ਕੁਝ ਸਾਲਾਂ ਤੋਂ ਸਾਡੀ ਲਿਸਟ ਸੀ, ਏਸ਼ੀਆ ਦੇ ਸਭ ਤੋਂ ਭ੍ਰਿਸ਼ਟ ਲੋਕਾਂ ਦੇ ਵਿੱਚ ਸਾਡੇ ਦੇਸ਼ ਨੂੰ ਕਿਹਾ ਗਿਆ ਸੀ। ਦੇਸ਼ ਮਾੜਾ ਨਹੀਂ ਹੁੰਦਾ, ਇਹ ਸਾਡੀ ਧਰਤੀ ਮਾਂ ਜਿਹੜੀ ਹੈ ਅੱਜ ਵੀ ਸਾਡੇ ਲਈ ਓਨੀ ਹੀ ਸਾਡੀ ਮਾਂ ਸਮਾਨ, ਸਾਡੀ ਮਾਤਾ ਹੈ। ਇਹ ਸਾਡੀ ਜਿਹੜੀ ਧਰਤੀ ਹੈ, ਲੋਕ ਮਾੜੇ ਹੁੰਦੇ ਨੇ।
ਜੀ
ਆਰਤੀ ਜੀ, ਗੱਲ ਇਦਾਂ ਕਿ ਜਿਸ ਤਰੀਕੇ ਦੇ ਨਾਲ ਘਰ ਜਿਹੜਾ ਉਹ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਬਣਦਾ, ਕੰਧਾਂ ਦੇ ਨਾਲ ਘਰ ਨਹੀਂ ਬਣਦਾ।
ਜੀ ਬਿਲਕੁਲ ਬਿਲਕੁਲ ਜੀ। ਬਿਲਕੁਲ ਸਹੀ ਗੱਲ
ਉਹ ਇਸੇ ਤਰੀਕੇ ਦੇ ਨਾਲ ਜਿਹੜਾ ਦੇਸ਼ ਹੈ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦੀ ਜਿਹੜੀ ਇਹ ਸਾਡੀ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਦੀ ਇਸ ਧਰਤੀ ਜਿਹੜੀ ਹੈ, ਇਹ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਬਣਦੀ ਹੈ।
ਜੀ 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 ਜੀ
ਕੱਲੇ ਜ਼ਮੀਨ ਦੇ ਟੋਟੇ ਨੂੰ ਭਾਰਤ ਨਹੀਂ ਕਿਹਾ ਜਾ ਸਕਦਾ। ਔਰ ਜਿੱਦਾਂ ਦੇ ਲੋਕ ਹੋਣਗੇ, ਜਿੱਦਾਂ ਦਾ ਸਿਸਟਮ ਹੋਊਗਾ, ਉਦਾਂ ਦਾ ਸਾਨੂੰ ਸਭ ਕੁਝ ਜਿਹੜਾ ਸਿਸਟਮ, ਉਦਾਂ ਦੀ ਜਿਹੜੀ ਹੈ ਰਿਵਰਟ, ਸਾਨੂੰ ਉਦਾਂ ਦੀ ਚੀਜ਼ਾਂ ਮਿਲਣਗੀਆਂ।
ਜੀ ਬਿਲਕੁਲ
ਸੋ ਇਹ ਜਿਸ ਤਰੀਕੇ ਦਾ navjot singh sidhu ਹੁਰਾਂ ਨੇ ਗੱਲ ਕਹੀ ਹੈ ਕਿ ਜੋ ਹਕੂਮਤ ਨੂੰ ਜਾ ਰਹੇ ਆ ਮਾਲੀ ਤਾਕਤ ਅਸੀਂ ਦੇ ਰਹੇ ਆ, ਉਹ ਉਸੇ ਤਰੀਕੇ ਦੇ ਨਾਲ ਸਾਨੂੰ ਵਾਪਸ ਨਹੀਂ ਆ ਰਿਹਾ।
ਬਿਲਕੁਲ ਜੀ ਜੀ ਨਹੀਂ ਆ ਰਿਹਾ, ਬਿਲਕੁਲ
ਸਾਨੂੰ ਜੋ ਸਿਸਟਮ ਸੁਧਾਰ ਕੇ ਚਾਹੀਦਾ ਕਿ ਜੇ ਸਿਸਟਮ ਸੁਧਰਿਆ ਹੋਵੇ ਤੇ ਸਾਨੂੰ ਇਹਨਾਂ ਮੋਬਾਈਲ ਫੋਨਾਂ ਦੀ ਲੋੜ ਨਹੀਂ ਹੈ, ਕਿਉਂਕਿ ਸਾਡੀ ਜਿਹੜੀ ਹੈ ਕੁਆਲਿਟੀ ਆਫ ਲਾਈਫ ਇੰਨੀ ਵਧੀਆ ਹੋਊਗੀ, ਸਾਨੂੰ ਕਿਸੇ ਰਿਸ਼ਵਤ ਦੀ ਲੋੜ ਨਹੀਂ ਹੈ।
ਜੀ ਜੀ ਬਿਲਕੁਲ।
ਪਰ ਲੋਕ ਜਿਹੜੇ ਨੇ ਵਿਚਾਰੇ, ਮੈਂ ਕਹਿੰਦਾ ਮੈਂ ਕਹਿੰਦਾ ਸਾਰੇ ਨਹੀਂ, ਬਹੁਤ ਸਾਰੇ ਜਾਗਰੂਕ ਲੋਕ ਨੇ ਔਰ ਪਬਲਿਕ ਜਾਗਰੂਕ ਹੋ ਰਹੀ ਹੈ, ਪਰ ਬਾਵਜੂਦ ਇਸ ਦੇ ਹਲੇ ਵੀ ਸਾਡੇ ਸਮਾਜ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਅਜਿਹੇ ਲੋਕ ਨੇ ਜਿਹੜੇ ਕਿ ਮੈਂ ਸਮਝਦਾ ਕਿ ਇਹਨਾਂ ਦੇ ਗੱਲਾਂ ਦੇ ਹੇਠ ਆ ਕੇ ਵੋਟਾਂ ਵੀ, ਪਰ ਮੈਂ ਕਿਸੇ ਇੱਕ ਪਾਰਟੀ ਦਾ ਨਾਂ ਨਹੀਂ ਲੈ ਰਿਹਾ, ਮੈਂ ਕਿਸੇ ਪਾਰਟੀਕੂਲਰ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੀਆਂ ਸਿਆਸੀ ਪਾਰਟੀਆਂ ਦੀ ਗੱਲ ਕਰ ਰਿਹਾ। ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਸਾਰੀਆਂ ਦਾ ਵਤੀਰਾ ਇੱਕ ਹੈ। ਦੇਖੋ, ਜਿੰਨੇ ਵੀ ਸਿਆਸਤ ਦੇ ਜਾਣਕਾਰ ਨੇ, ਉਹਨਾਂ ਦਾ ਇਹੀ ਕਹਿਣਾ ਕਿ ਪਾਰਟੀਆਂ ਬਦਲ ਜਾਂਦੀਆਂ ਨੇ, ਚਿਹਰੇ ਬਦਲ ਜਾਂਦੇ ਨੇ, ਪਰ ਢੰਗ ਤਰੀਕਾ ਜਿਹੜਾ ਉਹ ਨਹੀਂ ਬਦਲਦਾ। ਪਹਿਲਾਂ ਵੀ ਲੋਕਾਂ ਦੇ ਨਾਲ ਧੋਖਾ ਹੁੰਦਾ ਸੀ, ਜਿਹੜੇ ਵੀ ਸਿਆਸੀ ਪਾਰਟੀਆਂ ਦੀ ਲੋਕਾਂ ਦੇ ਨਾਲ ਧੋਖਾ ਹੁੰਦਾ। ਤੇ ਮੈਂ ਸਮਝਦਾ navjot singh sidhu ਹੁਰਾਂ ਨੇ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਬਿਆਨ ਕੀਤਾ।
ਜੀ ਬਿਲਕੁਲ।
ਤੇ ਕੀ ਕਹਿਣਾ ਤੁਹਾਡਾ ਆਰਤੀ ਜੀ?
ਵਰਿੰਦਰ ਜੀ, ਮੇਰਾ ਤਾਂ ਇਹੀ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਸਿੱਧੂ ਜੀ ਨੇ ਗੱਲ ਕਹੀ ਹੈ ਕਿ ਜਿਹੜਾ ਮੈਂ ਸੱਚ ਆ ਉਹ ਹਾਈ ਕਮਾਨ ਦੇ ਸਾਹਮਣੇ ਪੂਰੀ ਤਰ੍ਹਾਂ ਰੱਖ ਕੇ ਆਇਆ ਵਾਂ, ਸੱਚ ਪ੍ਰਤਾੜਿਤ ਜ਼ਰੂਰ ਹੋ ਜਾਂਦਾ ਪਰ ਕਦੀ ਹਾਰਦਾ ਨਹੀਂ ਹੈ। ਲੇਕਿਨ ਇਸ ਦੇ ਨਾਲ ਹੀ ਜਿਹੜੀ ਉਹਨਾਂ ਨੇ ਇਹ ਨਾਰਾ ਦਿੱਤਾ ਹੈ ਕਿ ਜਿੱਤੇਗਾ ਪੰਜਾਬ, ਇਹਨਾਂ ਇਸ ਨਾਰੇ ਦਾ ਮਤਲਬ ਕੀ ਮਤਲਬ ਹੈ ਜੋ ਵਾਰ-ਵਾਰ ਜਿਹੜਾ ਨਾਰਾ ਦੁਹਰਾਉਂਦੇ ਨੇ ਕਿ ਜਿੱਤੇਗਾ ਪੰਜਾਬ?
ਦੇਖੋ ਆਰਤੀ ਜੀ, ਗੱਲ ਇਹ ਹੈ ਕਿ ਅਸੀਂ ਕੁਝ ਦਹਾਕਿਆਂ ਦੀ ਗੱਲ ਕਰੀਏ ਤੇ ਤੁਸੀਂ ਵੀ ਕੁਝ ਦਹਾਕੇ ਜੇ ਆਪਾਂ ਪਿੱਛੇ ਝਾਤ ਮਾਰੀਏ, ਜੋ ਸਾਡਾ ਪੰਜਾਬ ਸੀ, ਜੋ ਸਾਡੀ ਪੰਜਾਬੀਅਤ ਸੀ, ਉਹਦੇ ਵਿੱਚ ਇੱਕ ਮਿਲਾਵਟੀਪਨ ਆ ਗਿਆ।
ਜੀ ਬਿਲਕੁਲ। ਜੀ ਹਾਂਜੀ ਬਿਲਕੁਲ।
ਮੈਨੂੰ ਪਤਾ ਜਦੋਂ ਮੈਂ ਛੋਟਾ ਸੀਗਾ ਤੇ ਅਸੀਂ ਆਪਦੇ ਪਿੰਡਾਂ 'ਚ ਜਾਂਦੇ ਸੀ ਤੇ ਉਹ ਪਿੰਡਾਂ ਵਾਲਾ ਮਾਹੌਲ ਜਿਹੜਾ ਹੁੰਦਾ ਸੀ, ਸ਼ਹਿਰਾਂ ਦੇ ਵਿੱਚ ਵੀ ਉਹ ਜਿਹੜੀ ਖੁਰਾਕ ਹੁੰਦੀ ਸੀ ਦੇਸੀ ਘਿਓ, ਅੱਜ ਦੇਸੀ ਘਿਓ ਦੇ ਵਿੱਚ ਵੀ ਮਿਲਾਵਟ ਜਿਹੜੀ ਹੈ ਮਿਲਦੀ ਹੈ।
ਜੀ
ਤੇ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਜਿੱਤੇਗਾ ਪੰਜਾਬ, ਜਿੱਤੇਗਾ ਪੰਜਾਬ, navjot singh sidhu ਹੁਰਾਂ ਨੇ ਆਪਣਾ YouTube channel ਵੀ ਚਲਾਇਆ ਸੀ ਇੱਕ ਜਿੱਤੇਗਾ ਪੰਜਾਬ।
ਜੀ ਜੀ ਬਿਲਕੁਲ। ਜੀ ਬਿਲਕੁਲ।
ਸੋ ਗੱਲ ਇਹ ਹੈ ਕਿ ਪੰਜਾਬ ਕਿੱਥੋਂ ਜਿੱਤੇਗਾ? ਆਪਣੇ ਲੋਕਾਂ ਤੇ ਜਿੱਤੋਗਾ ਕਿ ਆਪਣੇ ਲੋਕਾਂ ਦੇ ਨਾਲ ਪੰਜਾਬੀ ਪੰਜਾਬੀ ਤੋਂ ਜਿੱਤੇਗਾ?
ਆਪਣੇ ਲੋਕਾਂ ਦਾ ਜਿੱਤ ਹੋਏਗਾ, ਬਿਲਕੁਲ।
ਨਹੀਂ, ਇਹ ਜਿੱਤੇਗਾ ਪੰਜਾਬ ਇਹਨਾਂ ਬੁਰਾਈਆਂ ਤੋਂ ਜਿੱਤੇਗਾ ਜਿਹੜੀਆਂ ਅੱਜ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਘੁਸਪੈਠ ਕਰ ਚੁੱਕੀਆਂ ਨੇ।
ਜੀ।
ਅੱਜ ਦੇਖੋ ਗੱਲ ਇਹ ਹੈ ਕਿ ਜੋ ਇਸ ਵੇਲੇ ਐਮਐਸਪੀ ਦੀ ਗੱਲ ਹੈ, ਕਿਸਾਨੀ ਮੁੱਦੇ ਦੀ ਗੱਲ ਹੈ, ਪੰਜਾਬ ਸਰਕਾਰ ਅਗਰ ਐਮਐਸਪੀ ਲਾਗੂ ਕਰ ਦਿੰਦੀ ਹੈ, ਪੰਜਾਬ ਸਰਕਾਰ ਦੀ ਮੈਂ ਗੱਲ ਕਰ ਰਿਹਾ, ਸੂਬਾ ਸਰਕਾਰ ਦੀ ਤੇ ਜੋ ਇਸ ਵੇਲੇ ਰੇੜਕਾ ਪਿਆ ਹੋਇਆ ਕੇਂਦਰ ਸਰਕਾਰ ਦਾ ਸਾਡੇ ਕਿਸਾਨ ਵੀਰਾਂ ਦੇ ਨਾਲ, ਉਹ ਤੇ ਗੱਲ ਵੱਖਰੀ ਹੈ।
ਜੀ ਬਿਲਕੁਲ।
ਪਰ ਜੇ ਪੰਜਾਬ ਆਪਣੇ ਪੱਧਰ ਤੇ ਐਮਐਸਪੀ ਵੀ ਲਾਗੂ ਕਰ ਦਿੰਦਾ ਹੈ, ਉਹਦੇ ਨਾਲ ਵੀ ਸਾਡੇ ਕਿਸਾਨ ਵੀਰਾਂ ਨੂੰ ਬਹੁਤ ਵੱਡੀ ਰਾਹਤ ਮਿਲ ਸਕਦੀ ਹੈ।
ਜੀ। ਬਹੁਤ ਰਾਹਤ ਮਿਲੇ। ਬਿਲਕੁਲ।
ਸੋ ਕਈ ਮੁੱਦੇ ਨੇ ਆਰਤੀ ਜੀ, ਇਹ ਜਿਹੜੇ ਮੁੱਦੇ ਛਿੜੇ ਹੋਏ ਨੇ ਇਸ ਵੇਲੇ ਜਿਹਦੇ ਨਾਲ ਕਰਕੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਮੁੱਦੇ ਕੀ ਨੇ?
ਜੀ ਜੀ
ਮੁੱਦੇ ਤੇ ਸਭ ਤੋਂ ਪਹਿਲਾਂ ਜਿਹੜਾ ਬੇਅਦਬੀ ਦਾ ਮੁੱਦਾ, ਉਸ ਤੋਂ ਬਾਅਦ ਜਿਹੜੇ ਇਸ ਵੇਲੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਜਿਹੜੀਆਂ ਨੇੜੇ ਨੇੜੇ ਆਉਂਦੀਆਂ ਨਜ਼ਰ ਆ ਰਹੀਆਂ ਨੇ, ਉਹਦੇ ਵਿੱਚ ਜੋ ਪੰਜਾਬ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਵੇਲੇ ਜੋ ਵਾਅਦੇ ਕੀਤੇ ਸੀ, ਲੋਕ ਕਹਿ ਰਹੇ ਨੇ ਭਾਈ ਉਹ ਵਾਅਦੇ ਪੂਰੇ ਨਹੀਂ ਹੋਏ, ਅਸੀਂ ਕਿਹੜਾ ਮੂੰਹ ਲੈ ਕੇ ਪਬਲਿਕ ਤੋਂ ਵੋਟਾਂ ਮੰਗਣ ਜਾਵਾਂਗੇ ਦੋ ਹਜ਼ਾਰ ਬਾਰਾਂ ਦੇ ਵਿੱਚ?
ਬੇਅਦਬੀ, ਬਿਲਕੁਲ। ਚੋਣਾਂ ਨੂੰ ਲੈ ਕੇ। ਜੀ ਬਿਲਕੁਲ। ਜੀ। ਪੂਰੇ ਨਹੀਂ ਹੋਏ, ਬਿਲਕੁਲ ਵੀ। ਜੀ ਬਿਲਕੁਲ ਜੀ, ਬਹੁਤ
ਉਹ ਸੋ ਜਿਹੜੀ ਮੁਖਾਲਫਤ ਐਮਐਲਏਜ਼ ਵੱਲੋਂ, ਮੰਤਰੀਆਂ ਵੱਲੋਂ ਆਪਣੀ ਹੀ ਸਰਕਾਰ ਦੀ ਕੀਤੀ ਜਾ ਰਹੀ ਹੈ, ਇਹਨਾਂ ਸਭ ਮੁੱਦਿਆਂ ਨੂੰ ਦੇਖਦੇ ਹੋਏ ਹਾਈ ਕਮਾਨ ਵੱਲੋਂ ਇਹ ਜਿਹੜੀ ਤਿੰਨ ਮੈਂਬਰੀ ਕਮੇਟੀ ਹੈ ਇਹਦਾ ਗਠਨ ਕੀਤਾ ਗਿਆ। ਤੇ ਅੱਜ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅੱਜ ਬੜਾ ਇੰਪੋਰਟੈਂਟ, ਬੜਾ ਖਾਸ ਦਿਨ ਸੀ ਕਿ ਅੱਜ navjot singh sidhu, ਜਿਹੜੇ ਕਿ ਮੈਂ ਕਹਿੰਦਾ ਕਿ ਆਪਣੇ ਆਪ 'ਚ ਇੱਕ ਪਾਰਟੀ ਦੀ ਤਰ੍ਹਾਂ ਮੈਂ ਕਹਾਂਗਾ ਕਿ ਉਹ ਜੋ ਮੇਨ ਜਿਹੜੇ ਬੰਦੇ ਨੇ, ਮਤਲਬ ਮੇਨ ਸ਼ਖਸੀਅਤ ਨੇ ਇਹਨਾਂ ਮੁੱਦਿਆਂ ਨੂੰ ਲੈ ਕੇ, ਜਿਨ੍ਹਾਂ ਨੇ ਇਹ ਸਭ ਮੁੱਦੇ ਚੱਕੇ ਨੇ ਤੇ ਹੌਲੀ ਹੌਲੀ ਬਾਕੀ ਮੰਤਰੀਆਂ ਨੇ ਵੀ, ਬਾਕੀ ਵਿਧਾਇਕਾਂ ਨੇ ਵੀ ਮੁੱਦੇ ਜਿਹੜੇ ਚੱਕੇ ਨੇ। ਸੋ ਉਹਨਾਂ ਨੇ ਬੜੀਆਂ ਵੱਡੀਆਂ ਗੱਲਾਂ ਕਹੀਆਂ। ਦੇਖੋ ਆਰਤੀ ਜੀ, ਗੱਲ ਹੈ ਕਿ ਅੱਜ ਜਿਸ ਤਰੀਕੇ ਦੇ ਨਾਲ ਸੂਬਾ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਵੇਲੇ ਵਾਅਦੇ ਕੀਤੇ ਸੀ ਨਸ਼ੇ ਦੇ, ਕੀ ਲੱਗਦਾ ਤੁਹਾਡਾ ਕੀ ਕਹਿਣਾ ਕਿ ਨਸ਼ੇ ਦਾ ਜਿਹੜਾ ਮੁੱਦਾ ਹੈ ਉਹ ਖਤਮ ਹੋ ਚੁੱਕਾ ਹੈ?
ਜੀ ਜੀ ਬਿਲਕੁਲ।
ਤੁਹਾਡੇ ਕੀ ਵਿਚਾਰ ਨੇ?
ਮੇਰਾ ਵਿਚਾਰ ਇਹ ਕਿ ਦੇਖੋ ਜੀ, ਨਸ਼ੇ ਦਾ ਜਿਹੜਾ ਮੁੱਦਾ ਹੈਗਾ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਕਿਹਾ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਊਂਗਾ, ਲੇਕਿਨ ਨਸ਼ਾ ਕਿੱਥੇ ਖਤਮ ਹੋਇਆ ਹੈ?
ਜੀ ਜੀ
ਹਰ ਨੌਜਵਾਨ ਵਰਗ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਖਬਰਾਂ ਸੁਣਨ ਨੂੰ ਮਿਲ ਜਾਂਦੀਆਂ ਨੇ, ਕਿਤੇ ਰੇਡ ਪਈ ਹੈ, ਕਿਤੇ ਚਿੱਟਾ ਮਿਲਿਆ, ਹੈਰੋਇਨ ਮਿਲਿਆ, ਨਸ਼ੀਲੀਆਂ ਗੋਲੀਆਂ ਬਰਾਮਦ ਹੁੰਦੀਆਂ ਨੇ। ਨਸ਼ਾ ਤਾਂ ਕਿਤੇ ਖਤਮ ਹੋ ਹੀ ਨਹੀਂ ਰਿਹਾ।
ਜੀ ਬਿਲਕੁਲ ਜੀ। ਤਾਜ਼ਾ ਉਦਾਹਰਨ ਜਿਹੜੀ ਕੁਝ ਮਹੀਨੇ ਪਹਿਲਾਂ ਵੀ, ਪਿਛਲੇ ਸਾਲ ਵੀ ਜਿਹੜੀਆਂ ਆਪਾਂ ਮੈਂ ਸਮਝਦਾ ਕਿ ਫੈਕਟਰੀਆਂ ਵੀ ਫੜੀਆਂ ਗਈਆਂ ਨਸ਼ੇ ਦੀਆਂ।
ਜੀ ਬਿਲਕੁਲ।
ਔਰ ਤੁਸੀਂ ਦੇਖ ਲਓ ਕਿ ਠੀਕ ਹੈ, ਅੱਜ ਸੂਬਾ ਸਰਕਾਰ ਉਹਨੂੰ ਕਾਫੀ ਜਿਹੜਾ ਮਾਲੀਆ ਮਿਲਦਾ ਸ਼ਰਾਬ ਦੇ ਵਪਾਰ ਤੋਂ।
ਜੀ ਬਿਲਕੁਲ।
ਨੀਤੀਆਂ ਅਗਰ ਠੀਕ ਹੋਣ ਤੇ ਮੈਂ ਕਹਿੰਦਾ ਜਿਹੜੀ ਆ ਚੂਨਾ ਲੱਗਦਾ ਸਰਕਾਰ ਨੂੰ ਉਹ ਵੀ ਨਾ ਲੱਗੇ।
ਜੀ ਬਿਲਕੁਲ।
ਸੋ ਕਈ ਹੋਰ ਵੀ ਮੁੱਦੇ ਨੇ।
ਜੀ।
ਜੇ ਆਪਾਂ ਮੁੱਦਿਆਂ ਦੀ ਗੱਲ ਕਰੀਏ, ਘਰ ਘਰ ਨੌਕਰੀ ਦੀ ਗੱਲ ਕਰ ਰਹੇ ਹਾਂ ਕਿ ਨੌਕਰੀ ਜਦੋਂ ਤੇ ਵਾਅਦਾ ਕੀਤਾ ਸੀ ਤੇ ਕਈ ਮੈਂ ਸਮਝਦਾ ਕਿ ਘਰਾਂ ਦੇ ਵਿੱਚ ਸ਼ਾਇਦ ਜਿੱਥੇ ਦੋ ਭਰਾ ਸੀਗੇ, ਉਹ ਕਹਿੰਦੇ ਸੀ ਕਿ ਭਾਈ ਨੌਕਰੀ ਮੈਂ ਲੈਣੀ, ਜੇ ਬਰਾਬਰ ਦੇ ਪੜ੍ਹੇ ਸੀਗੇ ਵੀ ਉਹ ਕਹਿੰਦਾ ਸੀ ਮੈਂ ਲੈਣੀ, ਤੇ ਕਈ ਵਾਰੀ ਕਲੇਸ਼ ਵੀ ਪੈ ਜਾਂਦਾ ਸੀ ਕਿ ਭਾਈ ਨੌਕਰੀਆਂ ਕਿੰਨੇ ਲੈਣੀਆਂ ਨੇ।
ਨੌਕਰੀ ਕਿਸੇ ਨੂੰ ਵੀ ਨਹੀਂ ਮਿਲੀ। ਜੀ ਬਿਲਕੁਲ। ਕਲੇਸ਼ ਵੀ ਪੈ ਜਾਂਦਾ ਸੀ, ਬਿਲਕੁਲ।
ਸੋ ਗੱਲ ਆਰਤੀ ਜੀ ਐਦਾਂ ਹੈ ਕਿ ਇਸ ਵੇਲੇ ਜੋ ਹਾਲਾਤ ਬਣੇ ਨੇ ਪੰਜਾਬ ਦੇ, ਬੜੇ ਨਾਜ਼ੁਕ ਬਣੇ ਨੇ।
ਜੀ ਜੀ
ਉਹ ਸਮਾਂ ਸੀ ਅਸੀਂ ਆਪਣਾ ਸਾਡਾ ਜਿਹੜਾ ਭਾਰਤ ਦੇਸ਼, ਇਸ ਨੂੰ ਸੋਨੇ ਦੀ ਚਿੜੀ ਆਖਿਆ ਜਾਂਦਾ ਸੀ।
ਜੀ
ਮੈਂ ਸਮਝਦਾ ਕਿ ਇਸ ਸੋਨੇ ਦੇ ਚਿੜੀ ਚਿੜੀ ਜਿਹੜੀ ਹੈਗੀ ਸਾਡਾ ਭਾਰਤ ਦੇਸ਼, ਇਹਦੇ ਵਿੱਚ ਸਭ ਤੋਂ ਜਿਹੜਾ ਖੂਬਸੂਰਤ ਸੂਬਾ ਜਿਹੜਾ ਉਹ ਸਾਡਾ ਪੰਜਾਬ, ਕਿ ਮੈਂ ਸਮਝਦਾ ਕਿ ਇੱਕ ਸੋਨੇ ਦੀ ਚਿੜੀ ਦਾ ਜਿਹੜਾ ਉਹ ਦਿਲ, ਮੈਂ ਸਮਝਦਾ ਇਹ ਪੰਜਾਬ ਆਪਣੇ ਆਪ 'ਚ ਇੱਕ ਸੋਨੇ ਦੀ ਚਿੜੀ ਇਹਨੂੰ ਮੈਂ ਕਹਾਂਗਾ ਕਿਸੇ ਵੇਲੇ ਸੀ।
ਬਿਲਕੁਲ, ਬਹੁਤ ਸਹੀ ਗੱਲ ਸੀ। ਜੀ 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 ਜੀ
ਪਰ ਇਸ ਵੇਲੇ ਜੋ ਹਾਲਾਤ ਨੇ ਬੜੇ ਮਾੜੇ ਹਾਲਾਤ ਨਜ਼ਰ ਆ ਰਹੇ ਨੇ। ਪੰਜਾਬੀਅਤ ਦੀ ਕੀ ਗੱਲਾਂ ਆਪਾਂ ਕਰ ਲਈਏ ਕਿ ਪੰਜਾਬ ਦੇ ਵਿੱਚ ਅਸੀਂ ਉਹ ਵੀ ਦੌਰ ਵੇਖਿਆ ਕਿ ਸਾਡੇ ਪੰਜਾਬ ਦੇ ਵਿੱਚ ਜੋ ਜਿਸ ਤਰੀਕੇ ਦੇ ਨਾਲ ਲੋਕ ਕੁਸ਼ਤੀਆਂ ਲੜਦੇ ਸੀ, ਪੰਜਾਬ ਦੇ ਲੋਕਾਂ ਦਾ ਜੋ ਜੁੱਸਾ ਸੀ, ਪੰਜਾਬ ਦੇ ਲੋਕਾਂ ਦੀ ਜੋ ਖੁਰਾਕ ਸੀ, ਉਹਦਾ ਧੁੰਮਾਂ ਪੂਰੀ ਦੁਨੀਆ ਦੇ ਵਿੱਚ ਪੈਂਦੀਆਂ ਸੀ। ਔਰ ਪੰਜਾਬੀ ਜਿਹੜੇ ਸੀਗੇ ਹਰ ਖੇਤਰ ਦੇ ਵਿੱਚ ਅਜੇ ਵੀ ਅੱਗੇ ਨੇ।
ਜੀ।
ਪਰ ਜਿਸ ਤਰੀਕੇ ਦੇ ਨਾਲ ਮੈਂ ਇੱਕ ਸਾਜ਼ਿਸ਼ ਕਹਾਂਗਾ, ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਛੇਵੇਂ ਦਰਿਆ ਦੇ ਵਿੱਚ ਸੁੱਟਿਆ ਗਿਆ, ਧੱਕਿਆ ਗਿਆ, ਧੱਕੇ ਮਾਰ-ਮਾਰ ਕੇ ਇਹ ਛੇਵੇਂ ਦਰਿਆ ਦੇ ਵਿੱਚ ਸੁੱਟਿਆ ਗਿਆ, ਉਹ ਛੇਵਾਂ ਦਰਿਆ ਨਸ਼ੇ ਦਾ, ਉਸ ਦਲਦਲ ਦੇ ਵਿੱਚ, ਉਸ ਛੇਵੇਂ ਦਰਿਆ ਦੇ ਵਿੱਚ ਸਾਡਾ ਪੰਜਾਬ ਦਾ ਨੌਜਵਾਨ ਅੱਜ ਡਿੱਗਣਾ ਪਿਆ, ਡਿੱਗ ਰਿਹਾ ਹੈ, ਰੁਕਣ ਦਾ ਨਾਂ ਨਹੀਂ ਰਿਹਾ ਲੈ ਰਿਹਾ।
ਜੀ।
ਸੋ ਇਹ ਜਿਹੜਾ ਛੇਵਾਂ ਦਰਿਆ ਹੈ, ਮੈਂ ਸਮਝਦਾ ਕਿ ਸੂਬਾ ਸਰਕਾਰ, ਤੁਹਾਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਪਤਾ ਕਿ ਕਿੰਨੀ ਸਫਲ ਹੋਈ ਹੈ ਇਸ ਛੇਵੇਂ ਦਰਿਆ ਨੂੰ ਠੱਲ ਪਾਉਣ 'ਚ।
ਜੀ। ਜੀ ਬਿਲਕੁਲ। ਜੀ ਬਿਲਕੁਲ।
ਕੀ ਕਹਿਣਾ ਤੁਹਾਡਾ?
ਦੇਖੋ ਜੀ, ਸਰਕਾਰ ਦਾ ਜੇ ਨਸ਼ਿਆਂ ਨੂੰ ਲੈ ਕੇ ਠੱਲ ਪਾਉਣ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਉਹ ਅਸਫਲ ਰਹੀ ਹੈ, ਕਿਉਂਕਿ ਅੱਜ ਵੀ ਕੇਸ ਸੁਣਨ ਨੂੰ ਮਿਲਦੇ ਨੇ ਕਿ ਬੱਚਾ ਬੱਚਾ ਜਿਹੜਾ ਉਹ ਨਸ਼ੇ ਦੇ ਮਗਰ ਲੱਗਾ ਹੋਇਆ ਹੈ, ਸਰੀਰ ਖਰਾਬ ਹੋਇਆ।
ਹੂੰ
ਕਿੱਥੇ ਅਸੀਂ ਨੌਜਵਾਨਾਂ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿਸੇ ਸੰਸਕ੍ਰਿਤਿਕ ਸੱਭਿਆਚਾਰਕ ਪ੍ਰੋਗਰਾਮ ਰਾਹੀਂ ਕਿ ਨਸ਼ੇ ਵੱਲ ਨਾ ਜਾਣ, ਪਰ ਉਹਨਾਂ ਹੀ ਪਤਾ ਨਹੀਂ ਕਿਉਂ, ਕੀ ਕਾਰਨ ਕਿ ਕਿੱਥੇ ਕਮੀ ਆ ਰਹੀ ਸਰਕਾਰ ਦੇ ਵੱਲੋਂ ਕਿ ਨਸ਼ਾ ਦੂਰ ਨਹੀਂ ਕਰ ਸਕਦੀ ਹੈ।
ਜੀ, ਇਹਨਾਂ ਮੁੱਦਿਆਂ ਨੂੰ ਲੈ ਕੇ ਇਹ ਪੰਜਾਬ ਦਾ ਜਿਹੜਾ ਸਿਆਸਤ ਦਾ ਮਾਹੌਲ ਬਣਿਆ ਪਿਆ, ਇਸ ਵੇਲੇ ਜੋ ਕਾਟੋ ਕਲੇਸ਼ ਚੱਲ ਰਿਹਾ ਹੈ, ਇੱਕ ਦੂਜੇ ਦੇ ਉੱਤੇ ਦੋਸ਼ ਜਿਹੜੇ ਲਾਏ ਜਾ ਰਹੇ ਨੇ, ਟਵੀਟ ਕੀਤੇ ਜਾ ਰਹੇ ਨੇ, ਫੇਸਬੁੱਕਾਂ ਤੇ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ, ਮੁੱਦੇ ਤੇ ਅੱਜ ਉਹੀ ਨੇ ਜੋ ਅੱਜ ਤੋਂ ਦਸ ਸਾਲ ਪਹਿਲਾਂ ਸੀ, ਜੋ ਪਿਛਲੀ ਸਰਕਾਰ ਸੀ ਉਸ ਵੇਲੇ ਵੀ ਇਹੀ ਮੁੱਦੇ ਸੀ, ਦੋਸ਼ ਲੱਗਦੇ ਸੀ। ਸਰਕਾਰ ਬਦਲ ਗਈ, ਚਿਹਰੇ ਬਦਲ ਗਏ, ਚਿਹਰੇ ਬਦਲ ਗਏ ਪਰ ਮੁੱਦੇ ਨਹੀਂ ਬਦਲੇ। ਮੁੱਦੇ ਅੱਜ ਵੀ ਜਿਹੜੇ ਆ, ਨਸ਼ੇ ਦਾ ਮੁੱਦਾ ਅੱਜ ਵੀ ਹਾਵੀ ਹੈ, ਅੱਜ ਵੀ ਉਹਦਾ ਮਸਲੇ ਹੱਲ ਨਹੀਂ ਹੋ ਰਹੇ। ਔਰ ਦੇਖਿਆ ਜਾਵੇ ਕਿ ਅੱਜ ਉਹ ਸਾਡਾ ਪੰਜਾਬ ਜਿਹੜਾ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ, ਜਦੋਂ ਵੀ ਸਾਡੇ ਦੇਸ਼ ਦੇ ਉੱਤੇ ਹਮਲਾ ਕਰਨ ਵਾਸਤੇ ਬਾਹਰੋਂ ਹਮਲਾਵਰ ਆਉਂਦੇ ਸੀ ਆਰਤੀ ਜੀ, ਤੇ ਸਾਡੇ ਪੰਜਾਬ ਦੇ ਸ਼ੇਰ ਉਹਨਾਂ ਹਮਲਾਵਰਾਂ ਦੇ ਨਾਲ ਮੱਥੇ ਦੇ ਨਾਲ ਮੱਥਾ ਲਾ ਕੇ ਉਹਨਾਂ ਨੂੰ ਖਦੇੜ ਦਿੰਦੇ ਸੀ।
ਜੀ ਜੀ ਬਿਲਕੁਲ।
ਸਾਡੇ ਪੰਜਾਬ ਦਾ ਇਤਿਹਾਸ, ਸਾਡੇ ਪੰਜਾਬ ਦੀਆਂ ਗੱਲਾਂ ਦੂਰ ਦੂਰ ਤੱਕ ਫੈਲੀਆਂ ਹੋਈਆਂ ਨੇ।
ਜੀ ਹਾਂਜੀ ਬਿਲਕੁਲ।
ਸੋ ਪੰਜਾਬ ਦੇ ਨੂੰ, ਉਸ ਪੰਜਾਬ ਨੂੰ ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ ਹੈ ਕਿ ਅੱਜ ਸਾਡਾ ਪੰਜਾਬ, ਅੱਜ ਸਾਡੀ ਪੰਜਾਬੀਅਤ ਜਿਹੜੀ ਹੈ ਉਹਦੇ 'ਚ ਮੈਂ ਕਹਿੰਦਾ ਕਿ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਨੇ ਲੋਕ, ਨਸ਼ੇ ਦੀ ਮਾਰ ਮਾਰ ਝੱਲ ਰਹੇ ਨੇ, ਭ੍ਰਿਸ਼ਟਾਚਾਰੀ ਦੀ ਮਾਰ ਝੱਲ ਰਹੇ ਨੇ। ਸੋ ਅੱਜ ਤੁਸੀਂ ਵੀ ਦੇਖੋ ਆਰਤੀ ਜੀ, ਅੱਜ ਪੰਜਾਬ ਦਾ ਨੌਜਵਾਨ ਪੰਜਾਬ 'ਚ ਨਹੀਂ ਰਹਿਣਾ ਚਾਹੁੰਦਾ, ਉਹ ਵਿਦੇਸ਼ਾਂ ਨੂੰ ਜਾਣਾ ਚਾਹੁੰਦਾ।
ਜੀ ਬਿਲਕੁਲ। ਬਿਲਕੁਲ।
ਸਾਡੇ ਮੁੱਖ ਮੰਤਰੀ ਹੋਰੀਂ ਜਦੋਂ ਪਿਛਲੀ ਵਾਰੀ ਅੱਜ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣੀ ਤੇ ਕਹਿੰਦੇ ਸੀਗੇ ਕਿ ਅਸੀਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਪੰਜਾਬੀ ਨੌਜਵਾਨ ਆ ਉਹਨਾਂ ਨੂੰ ਇੱਥੇ ਆਪਣੇ ਖਰਚੇ ਤੇ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ, ਉਹਨਾਂ ਨੂੰ ਹਾਲਾਤ ਦਿਖਾਵਾਂਗੇ ਕਿ ਹੁਣ ਉਹ ਪੰਜਾਬ ਉਦਾਂ ਦਾ ਪੰਜਾਬ ਨਹੀਂ ਰਿਹਾ, ਬਹੁਤ ਸੁਧਾਰ ਹੋ ਗਿਆ, ਤੁਸੀਂ ਇੱਥੇ ਆਓ, ਵਾਪਸ ਆ ਜਾਓ ਇੱਥੇ। ਕੀ ਤੁਹਾਨੂੰ ਮੈਂ ਪੁੱਛਦਾ ਕਿ ਪੰਜਾਬ ਦਾ ਨੌਜਵਾਨ ਬਾਹਰੋਂ ਆਉਣ ਲਈ ਤਿਆਰ ਹੋਊਗਾ ਇੱਥੇ ਇਹਨਾਂ ਹਾਲਾਤਾਂ ਦੇ ਵਿੱਚ? ਇੱਥੇ ਜਿਹੜੇ ਮੈਂ ਬਾਹਰਲੇ ਮੁਲਕਾਂ ਦੀ ਤਾਰੀਫ ਨਹੀਂ ਕਰ ਰਿਹਾ, ਲੇਕਿਨ ਸੱਚਾਈ ਬਿਆਨ ਕਰ ਰਿਹਾ, ਜੋ ਉੱਥੋਂ ਦਾ ਸਾਫ਼ ਸੁਥਰਾ ਜਿਹੜਾ ਮਾਹੌਲ ਹੈ, ਭ੍ਰਿਸ਼ਟਾਚਾਰੀ ਰਹਿਤ, ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਭ੍ਰਿਸ਼ਟਾਚਾਰੀ ਬਿਲਕੁਲ ਨਹੀਂ, ਪਰ ਬਹੁਤ ਘੱਟ ਹੈ।
ਜੀ ਜੀ ਬਿਲਕੁਲ। ਜੀ ਬਿਲਕੁਲ। ਜੀ
ਕੀ ਪੰਜਾਬ ਦਾ ਨੌਜਵਾਨ ਆਪਣੇ ਪੰਜਾਬ ਦੇ ਵਿੱਚ ਵਾਪਸ ਆਉਣ ਨੂੰ ਤਿਆਰ ਹੈ? ਕੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਇੱਥੋਂ ਬ੍ਰੇਨ ਡਰੇਨ ਹੋ ਰਿਹਾ? ਚਾਹੇ ਆਪਾਂ ਆਈ I T ਦੀ ਗੱਲ ਕਰੀਏ, ਚਾਹੇ ਆਈ I am ਦੀ ਗੱਲ ਕਰੀਏ, ਜਿਹੜਾ ਪੰਜਾਬ ਦੇ ਜਿਹੜੇ ਸਾਡੇ ਭਾਰਤ ਦੀ ਤੇ ਗੱਲ ਹੈ ਹੀ ਹੈ, ਨਾਲ ਪੰਜਾਬ ਦਾ ਸਾਡਾ ਨੌਜਵਾਨ ਜਿਹੜਾ ਆਈਆਈਟੀ ਤੋਂ ਪੜ੍ਹਿਆ ਜਾਂ ਆਈਆਈਐਮ ਤੋਂ ਪੜ੍ਹਿਆ, ਕਿ ਉਹ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਹੈ? ਜਿਹੜਾ ਵੀ ਆਈਲਟਸ ਕਰਦਾ, ਆਈਲਟਸ ਸੈਂਟਰ ਕਿੰਨੇ ਖੁੱਲੇ ਨੇ, ਆਈਲਟਸ ਕਰਕੇ ਪੰਜਾਬੀ ਜਿਹੜੇ ਨੇ ਉਹ ਬਾਹਰ ਜਾਣ ਵਾਲੇ ਬਾਹਰ ਜਾਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਨੇ, ਚਾਹੇ ਕਿੰਨਾ ਵੀ ਪੈਸਾ ਲੱਗ ਜੇ, ਉਹਨਾਂ ਦੇ ਮਤਲਬ ਹੁੰਦਾ ਕਿ ਅਸੀਂ ਬਾਹਰ ਚਲੇ ਜਾਈਏ। ਡੋਂਕੀਆਂ ਲਾ ਲਾ ਕੇ ਮੈਕਸੀਕੋ ਦੇ ਰਸਤੇ, ਗੁਆਟੇਮਾਲਾ, ਨਿਕਾਰਾਗੁਆ ਦੇ ਰਸਤੇ, ਵੈਨੇਜ਼ੁਏਲਾ ਦੇ ਰਸਤੇ ਪੰਜਾਬੀ ਜਿਹੜੇ ਨੇ ਮੈਕਸੀਕੋ ਦਾ ਬਾਰਡਰ ਪਾਰ ਕਰਕੇ, ਇੰਨੀ ਉੱਥੇ ਸਿਕਿਉਰਿਟੀ ਹੈ, ਮੈਕਸੀਕੋ ਦੀ ਕੰਧ ਹੋਈ ਹੈ, ਜੰਗਲਾਂ ਨੂੰ ਪਾਰ ਕਰਦੇ ਹੋਏ, ਮੈਕਸੀਕੋ ਦੀ ਕੰਧ ਨੂੰ ਪਾਰ ਕਰਦੇ ਹੋਏ ਯੂ ਐਸ ਏ 'ਚ ਜਾ ਰਹੇ ਨੇ। ਜ਼ਿੰਦਗੀ ਮੌਤ ਦਾ ਉੱਥੇ ਭਰੋਸਾ ਨਹੀਂ ਹੈ, ਕਿਹੜੇ ਵੇਲੇ ਗੋਲੀ ਵੱਜ ਜੇ।
ਜੀ
ਕਿਉਂ ਪੰਜਾਬੀ ਇਦਾਂ ਕਰ ਰਹੇ ਨੇ? ਜੇ ਉਹਨਾਂ ਨੂੰ ਪੰਜਾਬ ਦੇ ਵਿੱਚ ਸਭ ਚੀਜ਼ਾਂ ਮਿਲਣ ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਨੌਜਵਾਨ ਅੱਜ ਬਾਹਰ ਜਾਣ ਨੂੰ ਤਿਆਰ ਹੋਊਗਾ। ਤਾਂ ਮੈਂ ਸਮਝਦਾ ਕਿ navjot singh sidhu ਵੀ ਸ਼ਾਇਦ ਆਪਣੇ ਲਫ਼ਜ਼ਾਂ ਦੇ ਵਿੱਚ ਉਹਨਾਂ ਦਾ ਵੀ ਇਹੀ ਕਹਿਣਾ ਕਿ ਜੋ ਮੁੱਦੇ ਰੱਖੇ ਨੇ ਉਹਨਾਂ ਨੇ, ਜਿਸ ਤਰੀਕੇ ਦੇ ਨਾਲ ਗੱਲ ਆਖੀ ਹੈ ਕਿ ਮੈਂ ਪੂਰੀ ਤਰੀਕੇ ਦੇ ਨਾਲ ਹਾਈ ਕਮਾਨ ਨੂੰ ਸਜਗ ਕੀਤਾ, ਹਾਈ ਕਮਾਨ ਨੂੰ ਹਰ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ ਕਿ ਜੋ ਪੰਜਾਬ ਦੇ ਵਿੱਚ ਜੋ ਮੁੱਦੇ ਨਜ਼ਰ ਆ ਰਹੇ ਨੇ, ਜੋ ਉਹ ਹਾਈ ਕਮਾਨ ਦੇ ਅੱਗੇ ਰੱਖੇ ਨੇ।
ਜੀ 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 ਬਿਲਕੁਲ ਜੀ ਬਿਲਕੁਲ ਵਰਿੰਦਰ ਜੀ, ਇਸ ਦੇ ਨਾਲ ਹੀ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ, ਪੰਜਾਬ congress ਦੇ ਵਿੱਚ ਜਿਹੜਾ ਕਲੇਸ਼ ਚੱਲਦਾ ਪਿਆ, ਉਸ ਨੂੰ ਹਾਈ ਕਮਾਨ ਦੇ ਵੱਲੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਜਿਵੇਂ ਕਿ ਦੂਜਾ ਦਿਨ ਸੀ, ਕੱਲ ਫਿਰ ਬੈਠਕ ਹੋਵੇਗੀ। ਕੱਲ ਪੰਜਾਬ ਮੁੱਖ ਮੰਤਰੀ ਕੈਪਟਨ ਜੀ ਦੇ ਨਾਲ ਵੀ ਮੀਟਿੰਗ ਹੋਵੇਗੀ, ਲੇਕਿਨ ਕੱਲ ਕੀ ਸਿੱਟਾ ਨਿਕਲ ਸਕਦਾ ਹੈ, ਇਸ ਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਕੱਲ ਫਿਰ ਹਾਜ਼ਰ ਹੋਵਾਂਗੇ। ਇਸੇ ਤਰ੍ਹਾਂ ਹੀ ਜੋ ਵੀ ਅਪਡੇਟਸ ਤੁਹਾਨੂੰ ਦੇਵਾਂਗੇ ਅਤੇ ਵੱਧ ਤੋਂ ਵੱਧ ਅਪਡੇਟਸ ਦੇ ਲਈ ਤੁਸੀਂ ਬਣੇ ਰਹੋ S M Z news ਦੇ ਨਾਲ। ਨਮਸਕਾਰ।
ਧੰਨਵਾਦ ਜੀ।